ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਪਹਿਲਾਂ ਦੁੱਧ ਦਾ ਕੰਮ ਨਿਬੇੜ ਦਈਏ, ਦੁੱਧ ਕੇਨੀਆਂ 'ਚ ਪਾ ਦਈਏ, ਮਿਣ ਮਿਣ ਕੇ ਤੋਰ ਦਈਏ। ਲਓ ਜੀ, ਹੁਣ ਇਹ ਆਪਾਂ ਮੂਲੀਆਂ ਕੱਦੂਕਸ ਕਰ ਲਈਆਂ ਜੀ। ਮੂਲੀਆਂ ਕੱਦੂਕਸ ਕਰ ਲਈਆਂ, ਇਹਦੇ 'ਚ ਪਾ ਲੈਂਦੇ ਹਾਂ ਨੂਣ, ਮਿਰਚ, ਹਲਦੀ, ਥੋੜ੍ਹਾ ਜਿਹਾ ਪਾ ਲਿਆ ਜੀਰਾ। ਜੀਰਾ ਪਾ ਕੇ ਹੁਣ ਇਹਨਾਂ ਨੂੰ ਮਿਕਸ ਕਰਦੇ ਹਾਂ ਚੰਗੀ ਤਰ੍ਹਾਂ। ਥਾਲ 'ਚ ਮਿਕਸ ਕਰ ਲੈਂਦੇ ਹਾਂ, ਰਲਾ ਲੈਂਦੇ ਹਾਂ। ਲਓ ਜੀ, ਹੁਣ ਇਹਨੂੰ ਮਿਕਸ ਕਰ ਲਈਏ ਪਹਿਲਾਂ। ਉਸ ਤੋਂ ਬਾਅਦ ਪਹਿਲਾਂ ਹਲਦੀ ਨਹੀਂ ਪਾਈ ਸੀਗੀ, ਮਿਰਚ ਪਾਈ ਸੀ, ਹੁਣ ਤਾਂ ਹਲਦੀ ਵੀ ਪਾ ਲੈਣੀ ਆ ਥੋੜ੍ਹੀ ਜਿਹੀ, ਵਧੀਆ ਬਣ ਜਾਣਗੀਆਂ ਰੋਟੀਆਂ, ਪਰੌਂਠੇ ਕੀ ਕਹਾਂਗੇ ਆਪਾਂ। ਲਓ ਜੀ ਵਾਹਿਗੁਰੂ ਜੀ, ਹੁਣ ਮਿਕਸ ਕਰ ਲਿਆ। ਮਿਕਸ ਕਰਕੇ ਹੁਣ ਸਮਾਨ ਤਿਆਰ ਕਰ ਲਈਏ। ਆਟਾ ਗੁੰਨਿਆ ਪਿਆ, ਕੇਨੀਆਂ ਆ ਗਈਆਂ ਆਪਣੀਆਂ ਦੁੱਧ ਵਾਲੀਆਂ। ਪਹਿਲਾਂ ਕੇਨੀਆਂ ਮਾਂਜ ਦਈਏ, ਰਸੋਈ ਸਾਫ਼ ਕਰ ਦਈਏ। ਰਸੋਈ 'ਚ ਹੋ ਜਾਂਦੀ ਹੈ ਭੀੜ, ਫਿਰ ਪਹਿਲਾਂ ਭੀੜ ਘਟੂਗੀ ਆਪਣੀ। ਰਸੋਈ 'ਚ ਕੇਨੀਆਂ ਮਾਂਜ ਲਈਆਂ ਆਪਾਂ, ਸਿੰਕ ਸਾਫ਼ ਕਰ ਲਿਆ ਏ। ਹੁਣ ਕੇਨੀਆਂ ਧੋ ਧੋ ਕੇ ਉੱਪਰ ਚਿਣ ਦਈਏ ਟੋਕਰੀ 'ਚ, ਟੋਕਰੀ 'ਚ ਚਿਣ ਦਈਏ। ਟੋਕਰੀ ਵਧੀਆ ਵੱਡੀ ਲੈ ਲਈ ਸੀਗੀ, ਮੌਜ ਆ ਹੁਣ ਸਾਰੇ ਭਾਂਡੇ ਉੱਪਰ ਚਿਣੇ ਜਾਂਦੇ ਨੇ ਅਤੇ ਬਾਲਟੀਆਂ ਅਤੇ ਵੱਡੀ ਕੇਨੀ ਹੇਠਾਂ ਨੀਚੇ ਧਰੀ ਜਾਂਦੀ ਆ, ਰਸੋਈ ਸਾਫ਼ ਹੋ ਜਾਂਦੀ ਹੈ, ਕੰਸ ਸਾਫ਼ ਹੋ ਜਾਂਦਾ। ਇੱਕ ਤਾਂ ਰਸੋਈ ਨਿੱਕੀ ਜਿਹੀ ਆ, ਇੱਕ ਭੀੜ ਬਹੁਤ ਹੋ ਜਾਂਦੀ ਹੈ ਸਵੇਰੇ ਸਵੇਰੇ। ਸਵੇਰੇ ਜ਼ਿਆਦਾ ਭੀੜ ਹੋ ਜਾਂਦੀ ਆ, ਸ਼ਾਮ ਨੂੰ ਥੋੜ੍ਹੀ ਜਿਹੀ ਘੱਟ ਹੁੰਦੀ ਆ। ਲਓ ਜੀ, ਹੁਣ ਬਾਲਟੀਆਂ ਧੋ ਦਈਏ ਅਤੇ ਕੇਨੀ ਧੋ ਦਈਏ ਵੱਡੀ, ਇਹਦੇ ਵਿੱਚ ਦੁੱਧ ਲਿਆਉਂਦੇ ਹਾਂ ਆਪਾਂ ਉੱਧਰੋਂ ਧਾਰ ਕੱਢ ਕੇ। ਅਤੇ ਬਾਲਟੀ ਮਾਂਜ ਦਈਏ ਵੀ, ਮਾਂਜਤੀ, ਧੋਤੀ, ਧੋ ਕੇ ਚਿਣਤੀਆਂ। ਲਓ ਜੀ, ਵਿੱਚ ਇਹ ਕਹਿੰਦੇ ਮੈਂ ਪਾਣੀ ਦੇਣਾ ਪਾਲਕ ਨੂੰ, ਉੱਧਰ ਖੇਤ ਨੂੰ ਪਾਲਕ ਤੋੜ, ਪਾਲਕ ਮੇਥੇ ਤੋੜਨੇ ਤੋੜਦੇ ਨਹੀਂ, ਮੈਂ ਪਾਣੀ ਦੇਣਾ। ਮੈਂ ਕਿਹਾ ਹੁਣ ਮੈਂ ਪਹਿਲਾਂ ਕੰਮ ਕਰਾਂ ਕਿ ਉੱਧਰ ਜਾਵਾਂ, ਪਹਿਲਾਂ ਰੋਟੀ ਲਾਉਣੀ ਆ, ਬੇਟੇ ਨੇ ਸਕੂਲ ਜਾਣਾ। ਮੈਂ ਕਿਹਾ ਦਾਤੀ ਨਾਲ ਵੱਢ ਦਿਓ ਜੇ ਵੱਢ ਸਕਦੇ ਹੋ, ਨਹੀਂ ਮੈਂ ਪਹਿਲਾਂ ਰੋਟੀ ਲਾਉਣੀ ਆ ਫਿਰ ਦੇਖੂੰਗੀ। ਪਹਿਲਾਂ ਬੇਟੇ ਦੀ ਰੋਟੀ ਲਾ ਦਾਂ, ਬੇਟਾ ਰੋਟੀ ਖਾ ਕੇ ਜਾਊਗਾ।
ਹਾਂ, ਹੁਣ ਭੁੱਖਾਂ ਲੱਗੀਆਂ ਨੇ, ਹੁਣ ਰੋਟੀ ਵੀ ਖਾਣੀ ਹੈ। ਪਰੌਂਠਾ, ਪਰੌਂਠਾ ਮੂਲੀ ਵਾਲਾ ਕੋਈ ਨਾ ਪਾਉਣੀ ਦੇ, ਪਹਿਲਾਂ ਇੱਕ ਬੜੇ ਬੱਚੇ ਨੂੰ ਤਾਂ ਪਾ ਦਾਂ। ਹਾਂ, ਪਾਲਾ ਲੱਗਦਾ ਵਿਚਾਰੇ ਨੇ। ਸੋਨੀ, ਸੋਨੀ ਪਾਲਾ ਜਾ ਕਰ ਆ ਜਾ। ਹੂੰ, ਪਾਲਾ ਲੱਗਦਾ, ਪਾਲਾ। ਠੰਡ ਲੱਗਦੀ ਆ, ਉੱਥੇ ਬੋਰੀ ਧਰ ਦੋ।
ਡਰਾਉਣ ਨਾ ਲਿਆ ਦੇਵਾਂ ਤੈਨੂੰ ਭੈਣ ਦੀ।
ਹੋਰ ਨਾ ਲਿਆ ਦੇਵੇਂ ਤੂੰ।
ਡਰਾਉਣ ਨਾ ਲਿਆ ਦੇਵਾਂ ਮੈਂ ਤੈਨੂੰ।
ਮੇਰੇ ਸਿਰ ਤੇ ਹੀ ਜਾ ਰਹੇ ਆ ਪੁੱਤ ਬਾਹਰ।
ਜੀ ਕੰਮ ਨਿਬੇੜਤਾ ਪਰੌਂਠਿਆਂ ਦਾ, ਕੰਮ ਕੰਪਲੀਟ ਆ, ਹੁਣ ਹੋ ਗਏ ਫ੍ਰੀ। ਇਹ ਰਹਿ ਗਏ ਨੇ, ਹੁਣ ਸਮਾਨ ਚੱਕ ਦਈਏ, ਕੰਸ ਕਰ ਦਈਏ ਸਾਫ਼, ਸਾਫ਼ ਸਫਾਈ, ਰੋਟੀ ਦਾ ਕੰਮ ਨਿਬੜਿਆ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਚੱਕਲਾ ਚੱਕ ਦਈਏ, ਪਰਾਂਤ ਚੱਕ ਦਈਏ, ਫਿਰ ਕਰੀਏ ਸਫਾਈ।